ਰੋਟੀ ਤੁਰ ਜੇ। ਬੱਚੇ ਮੇਰੇ ਅੱਗੇ ਤੇ ਕਦੀ ਹੱਥ ਕਰਕੇ ਰੋਟੀ ਨਾ ਮੰਗਣ ਕਿਸੇ ਤੋਂ। ਇਹ ਵਾਲੇ ਮੇਰੇ ਧੀਆਂ ਪੁੱਤਾਂ ਦਾ ਸਹਾਰਾ ਬਣੇ ਕੋਈ, ਮੇਰੇ ਧੀਆਂ ਪੁੱਤਾਂ ਦੀ ਕੋਈ ਬਾਂਹ ਫੜੇ, ਮੇਰੇ ਧੀਆਂ ਪੁੱਤਾਂ ਦੇ ਸਿਰ ਤੇ ਬੋਝ ਨਾ ਪਵੇ। ਮੇਰੇ ਪੁੱਤ ਰਾਤ ਨੂੰ ਰੋ ਕੇ ਰੋਜ਼ ਸੌਂਦੇ, ਮੇਰੇ ਦੇ ਪੁੱਤ ਨਹੀਂ ਰੋਂਦੇ ਜਰੇ ਜਾਂਦੇ। ਫਸਲ ਪ- ਜਿਵੇਂ ਪਿੰਡ ਦੀ ਬਰਬਾਦ ਹੋਈ ਉਵੇਂ ਸਾਡੀ ਹੋਈ। ਹੁਣ ਸਾਨੂੰ ਪਿੰਡ ਨੂੰ ਵੀ ਨਹੀਂ ਕੁਛ ਆਖ ਸਕਦੇ, ਸਾਡੀ ਤੁਸੀਂ ਬਾਂਹ ਫੜੋ, ਜੇ ਸਾਡਾ ਤੁਸੀਂ ਕੋਈ ਸਹਾਰਾ ਕਰੋ। ਪਹਿਲਾਂ ਜਦੋਂ ਮੇਰੇ ਬੱਚੇ ਛੋਟੇ, ਮੇਰੇ ਪਿੰਡ ਨੇ ਸਾਰੇ ਨੇ ਮੇਰੀ ਸਾਥ ਮੇਰਾ ਦਿੱਤਾ ਵਾ।
ਭੈਣ ਜੀ, ਕੀ ਨਾਮ ਕੀ ਤੁਹਾਡਾ?
ਜਸਵੀਰ ਕੌਰ।
ਅਹ ਕਿੰਨੀ ਕੁ ਫਸਲ ਅਹ, ਡੁੱਬੀ ਆ, ਕਿੰਨਾ ਕੁ ਨੁਕਸਾਨ ਹੋਇਆ?
ਜ਼ਮੀਨ ਮੇਰੀ ਅੱਠ ਕਿੱਲੇ ਸੀ, ਚਾਰ ਕਿੱਲੇ ਢਹਿ ਗਈ ਆ, ਚਾਰ ਕਿੱਲੇ ਡੁੱਬੀ ਹੋਈ ਆ।
ਹੂੰ।
ਕੋਈ ਮ- ਸਹਾਰਾ ਨਹੀਂ ਰਹਿ ਗਿਆ, ਕਿਸੇ ਸ਼ੈ ਦਾ ਵੀ ਸਹਾਰਾ ਨਹੀਂ ਰਹਿ ਗਿਆ। ਮੈਨੂੰ ਗੱਲ ਨਹੀਂ ਕੋਈ ਵੀ ਆਉਂਦੀ, ਮੈਂ ਕਰਾਂ ਕੀ ਤੇ ਕੀ ਨਾ ਕਰਾਂ।
ਕਿੰਨਾ ਕੁ ਔਖਾ ਹੋਇਆ ਪਿਆ?
ਬੜਾ ਜ਼ਿਆਦਾ ਔਖਾ ਹੋ ਗਿਆ। ਮੈਂ ਬੱਚੇ ਨਾ ਮੇਰੇ ਬੱਚੇ ਚੱਜ ਨਾਲ ਪੜ੍ਹੇ ਨਾ ਮੈਂ ਬੱਚੇ ਪੜ੍ਹਾਈ ਸਕੀ ਆਪਦੇ। ਮੈਨੂੰ ਕਿਹਾ ਛੋਟੇ ਬੱਚੇ ਦਾ ਵੀ ਸਹਾਰਾ ਨਹੀਂ ਇਹ ਮੈਂ ਕਰ ਸਕਦੀ, ਮੈਂ ਮੈਂ ਉਹਦਾ ਬੱਚਾ ਪੜ੍ਹਾ ਕੇ ਤੇ ਕਿਸ ਲਾ ਲੂੰ।
ਹੂੰ। ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਨਾ ਬੜਾ ਔਖਾ ਗੁਜ਼ਾਰਾ ਚੱਲ ਰਿਹਾ। ਉਹ ਵੀ ਦਿਨ ਹੈਗੇ ਸੀ ਜਦੋਂ ਮੈਂ ਦੇ ਬੱਚਿਆਂ ਨੂੰ ਲੂਣ ਮਿਰਚ ਦੇ ਨਾਲ ਖਵਾ ਕੇ ਤੇ ਬੱਚਿਆਂ ਦੇ ਨੂੰ ਆ ਦੇਣੀ ਆ, ਪੁੱਤ ਤੁਸੀਂ ਬਾਹਰ ਕਿਸੇ ਨੂੰ ਜਾ ਕੇ ਨਹੀਂ ਦੱਸਣਾ ਅਸੀਂ ਇਸ ਤਰ੍ਹਾਂ ਰੋਟੀ ਖਾਧੀ।
ਕਦੋਂ ਦਾ ਪਾਣੀ ਆਇਆ ਹੋਇਆ ਇੱਥੇ?
ਪਾਣੀ ਨੂੰ ਪੂਰਾ ਮਹੀਨਾ ਹੀ ਲੱਗਾ ਹੈ।
ਹੁਣ ਉਮੀਦ ਹੈਗੀ ਆ ਕਿ ਅਹ, ਫਸਲ ਅਗਲੀ ਫਸਲ ਜਿਹੜੀ ਆ ਉਹ ਬੀਜੀ ਜਾਊਗੀ?
ਨਾ ਮੈਨੂੰ ਕਣਕ ਦਾ ਵੀ ਨਹੀਂ ਸਹਾਰਾ ਹੈਗਾ, ਮੈਂ ਕਣਕ ਬੀਜ ਲੂੰਗੀ।
ਹੂੰ।
ਮੈਨੂੰ ਕੋਈ ਸਹਾਰਾ ਨਹੀਂ ਹੈਗਾ। ਜਿੱਦ ਮੇਰੀ ਜ਼ਮੀਨ 'ਚ ਪਾਣੀ ਖਲੋਤਾ ਹੈ, ਮੈਨੂੰ ਕੋਈ ਸਹਾਰਾ ਨਹੀਂ ਹੈਗਾ। ਮੈਂ ਦਰਿਆ ਵਗਣ ਡਿਆ ਮੇਰੀ ਜ਼ਮੀਨ ਦੇ ਵਿੱਚ ਦੀ, ਮੈਨੂੰ ਕੋਈ ਸਹਾਰਾ ਨਹੀਂ ਹੈਗਾ, ਮੈਂ ਕਣਕ ਬੀਜ ਲੂੰਗੀ।
ਹੂੰ।
ਜੇ ਮੈਂ ਉਹਦੇ ਪੁੱਤ ਨੂੰ ਕੋਈ ਬਾਹਰ ਦੀ ਕਮਾਈ ਤੋਂ ਕੋਈ ਬ- ਆਪਦੇ ਬੱਚਿਆਂ ਦਾ ਬਣਾ ਲੂੰਗੀ, ਮੈਨੂੰ ਕੋਈ ਸਹਾਰਾ ਨਹੀਂ ਹੈਗਾ।
ਹੂੰ।
ਘਰ ਦੇ ਖਾਣ ਵਾਲੇ ਦਾਣੇ ਵੀ ਸਾਰੇ ਖਰਾਬ ਹੋ ਗਏ ਆ, ਸਮਾਨ ਵੀ ਸਾਰਾ ਖਰਾਬ ਹੋ ਗਿਆ। ਮੈਨੂੰ ਕਬਲੀ ਦੀ ਆਸ ਨਹੀਂ ਹੈਗੀ, ਮੈਂ ਕਬਲੀ ਵੀ ਲਿਆਣ ਕੇ ਘਰੇ ਰੱਖ ਲੂੰ।
ਕਰਜ਼ ਕਿੰਨਾ ਕੁ ਹੈ?
ਤੇ ਕਰਜ਼ਾ ਬੜਾ ਜ਼ਿਆਦਾ, ਕਰਜ਼ਾ ਮੈਂ ਦੱਸ ਨਹੀਂ ਸਕਦੀ।
ਤੇ ਫਿਰ ਉਹ ਉਤਰੂਗਾ ਕਿਵੇਂ? ਫਸਲ ਵੀ ਡੁੱਬ ਗਈ ਆ, ਕਰਜ਼ ਵੀ ਸਿਰ ਤੇ ਚੜ ਗਿਆ।
ਮੈਂ ਕਦੇ ਪਰ ਕਿਸੇ ਕੋਲੋਂ ਆਖਿਆ ਨਹੀਂ ਮੇਰੇ ਸਿਰ ਇੰਨਾ ਕਰਜ਼ਾ। ਮੈਂ ਗੁਰੂ ਸਾਹਿਬ ਤੇ ਭਰੋਸਾ ਰੱਖਿਆ, ਮੇਰਾ ਕਰਜ਼ਾ ਆਪੇ ਗੁਰੂ ਸਾਹਿਬ ਲਾਊ। ਮੈਂ ਕਦੇ ਨਹੀਂ ਮੈਂ ਕਿਸੇ ਨੂੰ ਆਖਿਆ, ਨਾ ਕਿ ਰਿਸ਼ਤੇਦਾਰੀ 'ਚ ਆਖਿਆ, ਨਾ ਪਿੰਡ 'ਚ ਕਦੇ ਮੈਂ ਕਿਸੇ ਕੋਲ ਨਾਂ ਹੀ ਨਹੀਂ ਲਿਆ ਮੇਰੇ ਸਿਰ ਇੰਨਾ ਕਰਜ਼ਾ। ਨਾ ਮੈਂ ਤੱਦੀ ਦੇ ਕੇ ਤੇ ਬੱਚੇ ਨੂੰ ਆ ਹੀ ਸਕਦੀ ਹਾਂ, ਪੁੱਤ ਆਪਾਂ ਆਹ ਕਰ ਗਏ, ਆ ਕਰ ਗਏ, ਹੁਣ ਆਖਣਾ ਵੀ ਕਿੰਦੇ ਸਹਾਰੇ।
ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਕਿ ਅਹ, ਫਸਲ ਵੀ ਡੁੱਬ ਗਈ, ਕਰਜ਼ਾ ਵੀ ਬਹੁਤ ਆ ਸਿਰ ਵਿੱਚ, ਉਸ ਸਿਰ ਤੇ, ਤੇ ਬੱਚੇ ਵੀ ਜਵਾਨ ਆ, ਫਿਰ ਉਹ ਗਾਂਹ ਉਹਨਾਂ ਦੇ ਵਿਆਹ ਸ਼ਾਦੀਆਂ ਕਿੱਦਾਂ ਹੋਣਗੇ?
ਮੈਨੂੰ ਸੋਝਦੀ ਕੁਛ ਨਹੀਂ, ਮੈਂ ਕਰੂੰ ਕੀ ਤੇ ਕੀ ਨਾ ਕਰੂੰ।
ਕਿਵੇਂ ਮੈਂ ਆਪਦੇ ਬੱਚੇ ਪੜ੍ਹਾਈ ਤੇ ਮੇਰੇ ਬੱਚਿਆਂ ਦੀ ਹੁਣ ਗਈ, ਪੜ੍ਹਾਈ ਤੇ ਬੱਚਿਆਂ ਦੀ ਹੋਣੀ ਨਹੀਂ। ਮੈਨੂੰ ਇਹ ਵੀ ਸਹਾਰਾ ਨਹੀਂ ਹੈਗਾ ਮੈਂ ਆਪਣੇ ਬੱਚੇ ਦੇ ਵਿਆਹ ਕਿਵੇਂ ਕਰੂੰਗੀ, ਮੈਂ ਆਪਣੇ ਬੱਚੇ ਦਾ ਘਰ ਕਿਵੇਂ ਬਣਾਉਂਗੀ। ਮੈਨੂੰ ਕੋਈ ਸਹਾਰਾ ਨਹੀਂ ਹੈਗਾ ਜ਼ਮੀਨ ਦਾ, ਦਰਿਆ ਬਣਿਆ ਪਿਆ ਜ਼ਮੀਨ ਮੇਰੀ।
ਮੰਗ ਕੀ ਕਰਦੇ ਹੋ?
ਇਹ ਹੀ ਹੈ, ਸਾਨੂੰ ਸਰਕਾਰ ਸਾਡੀ ਬਾਂਹ ਫੜੇ, ਬੱਚਿਆਂ ਮੇਰੇ ਦੀ ਬਾਂਹ ਫੜੇ ਸਰਕਾਰ, ਸਾਨੂੰ ਕੋਈ ਸਾਡਾ ਸੋਚੇ ਸਰਕਾਰ।
ਅਹ ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਸਰਜੀਤ ਸਿੰਘ ਮੇਰਾ ਨਾਮ ਹੈ ਜੀ, ਬਸਤੀ ਕਿਸ਼ਨ ਸਿੰਘ ਵਾਲੇ ਤੋਂ ਬੋਲਦੇ ਹਾਂ ਜੀ।
ਅਹ ਸੁਰਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਇਸ ਪਰਿਵਾਰ ਦੇ ਹਾਲਾਤਾਂ ਨੂੰ? ਕਾਫੀ ਹਾਲਾਤ ਨਾਜ਼ੁਕ ਆ ਇਸ ਪਰਿਵਾਰ ਦੇ।
ਬਿਲਕੁਲ ਜੀ ਵੀਰ ਜੀ, ਅਸੀਂ ਇਹਨਾਂ ਨੂੰ ਬਹੁਤ ਚਿਰ ਤੋਂ ਜਾਣਦੇ ਕਿਉਂਕਿ ਸਾਡੇ ਆਪ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਹੀ ਇਹ। ਇਹ ਅੱਜ ਤੋਂ ਕੋਈ ਲਗਭਗ ਉੱਨੀ ਸੌ ਪੈਂਹਠ ਤੋਂ ਮੇਰਾ ਜਨਮ ਹੋਇਆ ਜੀ ਤੇ ਸੱਤਰ ਪਝੱਤਰ ਤੋਂ ਲਗਭਗ ਅਸੀਂ ਇਕੱਠੇ ਇੱਥੇ ਵਸੇ ਹਾਂ ਕਿ ਪਿੰਡ ਦੇ ਵਿੱਚ ਹੀ। ਇਹਨਾਂ ਦਾ ਬਹੁਤ ਵੱਡਾ ਪਰਿਵਾਰ ਹੁੰਦਾ ਸੀਗਾ ਜੀ। ਇਸ ਘਰ ਦੇ ਜਿਹੜੇ ਸੀਗੇ ਜੀ, ਇੱਕ ਬੱਤੀ ਨਾਲ ਲੱਗ ਕੇ ਪਹਿਲਾਂ ਵੱਡਾ ਵੀਰ ਮਰ ਗਿਆ, ਛੋਟਾ ਛੋਟਾ ਸੀ ਬੱਚਾ ਉਹ ਮਰ ਗਿਆ। ਉਹ ਖੰਭੇ ਤੇ ਚੜ੍ਹਿਆ ਸੀ ਤੇ ਮਗਰੋਂ ਵੱਡੀ ਲਾਈਨ ਦੇ ਗਿਆਰਾਂ ਹਜ਼ਾਰ ਵੋਲਟੇਜ ਤੇ ਬੱਤੀ ਆਈ ਤੇ ਉਦੋਂ ਕੋਈ ਮੁਆਵਜ਼ਾ ਨਹੀਂ ਮਿਲਿਆ। ਉਸ ਤੋਂ ਬਾਅਦ ਦੂਸਰੇ ਵੀ ਜਿਵੇਂ ਕਿ ਅਚਾਨਕ ਮੌਤਾਂ ਨਾਲ ਮਰਦੇ ਗਏ ਤੇ ਇਹਨਾਂ ਦੇ ਘਰ ਦੇ ਵਿੱਚ ਬਹੁਤ ਘਾਟਾ ਪਿਆ। ਹੁਣ ਇਹ ਜਦੋਂ ਦਾ ਇਹਦਾ ਵਿਆਹ ਹੋਇਆ ਸੀ, ਇਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਰਸਾਲ ਸਿੰਘ ਵੀ ਚੜ੍ਹਾਈ ਕਰ ਗਿਆ ਤੇ ਉਸ ਤੋਂ ਬਾਅਦ ਜਿਹੜੇ ਬੱਚੇ ਸੀ ਛੋਟੇ ਸੀ ਇਹਨਾਂ ਦੇ, ਤੇ ਇਹਨੇ ਬੜੇ ਔਖੇ ਹੋ ਕੇ ਵਿਚਾਰੀ ਨੇ ਪਾਲਿਆ, ਜਿਵੇਂ ਵੀ ਪਾਲੇ, ਚਲੋ ਆਪਦੀ ਮਿਹਨਤ ਮਸ਼ੱਕਤ ਕਰਕੇ, ਕਿਉਂਕਿ ਚਲੋ ਪੈਲੀ ਹੈਗੀ ਸੀ ਕੋਈ ਦਰਿਆ ਦੇ ਵਿੱਚ ਸੀ, ਦਰਿਆ ਦੇ ਕੋਲੇ ਪੈਲੀ ਸੀ ਇਹਨਾਂ ਦੀ ਤੇ ਕੁਛ ਇੱਥੇ ਪਿੰਡ ਦੇ ਕੋਲੇ ਪੈਲੀ ਸੀਗੀ। ਜਿਹੜੀ ਦਰਿਆ ਦੀ ਪੈਲੀ ਆ, ਹੁਣ ਇਹਨਾਂ ਦੇ ਮੁਤਾਬਕ ਆ ਵੀ ਉਹ ਸਾਰੀ ਦਰਿਆ ਦੇ ਵਿੱਚ ਰੁੜ ਗਈ ਆ, ਕਿਉਂਕਿ ਢਾਹ ਲੱਗ ਕੇ ਉੱਥੇ ਤੇਰਾ ਦਰਿਆ ਨੇ ਪਾਣੀ ਇਹਦਾ ਵਗ ਰਿਹਾ ਹੈ ਬਹੁਤ ਜ਼ਿਆਦਾ, ਤੀਹ ਤੀਹ ਫੁੱਟ ਚਾਲੀ ਚਾਲੀ ਫੁੱਟ ਪਾਣੀ ਵਗ ਰਿਹਾ ਉੱਥੇ। ਤੇ ਜਿਹੜੀ ਇੱਥੋਂ ਵਾਲੀ ਪੈਲੀ ਆ, ਉਹ ਵੀ ਪੈਲੀਆਂ ਦੇ ਨਾਲ ਦੂਜੀਆਂ ਪੈਲੀਆਂ ਨਾਲ ਸਾਰੇ ਸਾਰੇ ਇਲਾਕੇ ਦੀ ਫਸਲ ਬਰਬਾਦ ਹੋ ਗਈ, ਇਹਨਾਂ ਦੀ ਫਸਲ ਵੀ ਜਿਹੜੀ ਬਰਬਾਦ ਹੋ ਗਈ ਤੇ ਅ, ਹਾ- ਹਾਲਾਤ ਜਿਹੜੇ ਬਹੁਤ ਨਾਜ਼ੁਕ ਹੋਏ ਆ। ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ ਵੀਰ ਜੀ ਕਿ ਜਿਹੜੀਆਂ ਸੰਸਥਾਵਾਂ ਜਾਂ ਸਰਕਾਰ ਕੋਈ ਵੀ ਇਹਨਾਂ ਦੀ ਮਦਦ ਕਰੇ ਤੇ ਵੱਧ ਤੋਂ ਵੱਧ ਇਹਨਾਂ ਦਾ ਬਾਂਹ ਫੜ ਕੇ ਇਹਨਾਂ ਦੀ ਮਦਦ ਕਰੇ ਜੀ। ਹਾਂਜੀ।